ਅੱਜ ਅ, ਹੰਡਿਆਏ ਚੋਣਾਂ 'ਚ ਛੇ ਨੰਬਰ ਵਾਰਡ 'ਚ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਮੇਰੇ ਇਸ ਵਾਰਡ ਦੇ ਜਿਹੜੇ ਵਸਨੀਕ ਨੇ, ਜਿਨ੍ਹਾਂ ਨੇ ਮੇਰੇ ਤੇ ਤੀਜੀ ਵਾਰ ਵਿਸ਼ਵਾਸ ਪ੍ਰਗਟ ਕੀਤਾ। ਪਹਿਲਾਂ ਮੈਂ ਦੋ ਵਾਰੀ ਬੀਜੇਪੀ ਦੇ ਨਿਸ਼ਾਨ ਤੇ ਜਿੱਤਿਆ ਤੇ ਹੁਣ ਮੈਂ ਆਮ ਆਦਮੀ ਦੇ ਨਿਸ਼ਾਨ ਝਾੜੂ ਦੇ ਉੱਤੇ ਜਿੱਤਿਆਂਗਾ। ਮੈਂ ਆਪਣੇ ਸਮੁੱਚੇ ਵਾਰਡ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਆਪਣੀ ਪਾਰਟੀ ਹਾਈ ਕਮਾਂਡ ਦਾ, ਮੀਤ ਹੇਰ ਜੀ ਦਾ, ਹਰਿੰਦਰ ਧਾਲੀਵਾਲ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਮੇਰੇ ਇਸ ਵਾਰਡ ਦੇ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਵੀ ਜਿੰਨਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਮੈਂ ਉਹਦੇ ਉੱਤੇ ਖਰਾ ਉਤਰੂੰਗਾ ਤੇ ਦਿਨ ਰਾਤ ਇੱਕ ਕਰਕੇ ਇਸ ਵਾਰਡ ਦੀ ਮੈਂ ਸੇਵਾ ਕਰੂੰਗਾ।
ਕਿੰਨੀਆਂ ਵੋਟਾਂ
ਮੈਨੂੰ ਦੋ ਸੌ ਚਾਰ ਪਈਆਂ ਨੇ ਜੀ ਤੇ ਦੂਸਰੇ ਨੰਬਰ ਵਾਲੇ ਨੂੰ ਮੇਰੇ ਖਿਆਲ 'ਚ ਇੱਕ ਸੌ ਪੰਤਾਲੀ ਵੋਟਾਂ ਪਈਆਂ ਨੇ ਜੀ। ਟੋਟਲ ਪੰਜ ਸੌ ਵੀਹ ਵੋਟਾਂ ਪੋਲ ਹੋਈਆਂ ਸੀ।
ਕਿਹੜੀ ਪਾਰਟੀ ਨੂੰ ਜਿੱਤੇ?
ਹੈ ਜੀ?
ਆਮ ਆਦਮੀ ਪਾਰਟੀ ਬੋਲ।
ਆਮ ਆਦਮੀ ਪਾਰਟੀ ਤੋਂ।
ਆਮ ਆਦਮੀ ਪਾਰਟੀ ਤੋਂ ਜਿੱਤਣ ਤੋਂ ਬਾਅਦ ਜਿਹੜਾ ਪ੍ਰਧਾਨਗੀ ਦੇ ਜਿਹੜੇ ਆਸਾਰ ਸੀ, ਉਹ ਲੱਗਦਾ ਵੀ ਸੱਚ ਹੋਣ ਵਾਲੇ ਨੇ?
ਦੇਖੋ, ਉਹ ਚੀਜ਼ਾਂ ਪਾਰਟੀ ਹਾਈ ਕਮਾਂਡ ਨੇ ਫਾਈਨਲ ਕਰਨੀਆਂ ਨੇ, ਕਿਉਂਕਿ ਮੇਰਾ ਕੰਮ ਸੀ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਉਣਾ, ਕਿਉਂਕਿ ਜਿਹੜੀ ਇਹ ਸੀਟ ਸੀ ਇਹ ਬੀਜੇਪੀ ਦਾ ਗੜ੍ਹ ਮੰਨੀ ਜਾਣ ਵਾਲੀ ਸੀਟ ਸੀ। ਇੱਥੋਂ ਹਮੇਸ਼ਾ ਬੀਜੇਪੀ ਨੇ ਲੀਡ ਲਿੱਤੀ ਆ। ਜਿਹੜੇ ਹੁਣ ਪਿੱਛੇ ਜੇ ਬਾਈ ਇਲੈਕਸ਼ਨ ਹੋ ਕੇ ਹਟੇ ਨੇ, ਉਦੋਂ ਵੀ ਬੀਜੇਪੀ ਨੇ ਇੱਥੋਂ ਭਾਰੀ ਬਹੁਮਤ ਲਿੱਤਾ ਸੀ। ਪਹਿਲੀ ਵਾਰ ਹੋਇਆ ਵੀ ਇਸ ਸੀਟ ਦੇ ਉੱਤੇ ਝਾੜੂ ਚੱਲਿਆ। ਸੋ ਇਸ ਲਈ ਮੈਂ ਸਮੁੱਚੇ ਆਪਣੇ ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦਾ।
ਤੁਸੀਂ ਬੀਜੇਪੀ ਪਾਰਟੀ ਛੱਡ ਕੇ ਯਾਨੀ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਆ, ਤੁਹਾਨੂੰ ਵੋਟ ਪਈ ਹੈ ਕਿ ਪਾਰਟੀ ਨੂੰ ਵੋਟ ਪਈ ਹੈਗੀ?
ਦੇਖੋ, ਦੋਨੇ ਚੀਜ਼ਾਂ ਨੇ। ਇਹ ਜਿਹੜੇ ਛੋਟੇ ਇਲੈਕਸ਼ਨ ਹੁੰਦੇ ਨੇ, ਇਹ ਫੇਸ ਨੂੰ ਵੀ ਪੈਂਦੇ ਨੇ ਤੇ ਨਾਲ ਪਾਰਟੀ ਦੀ ਸਪੋਰਟ ਬਹੁਤ ਵੱਡੀ ਚੀਜ਼ ਹੁੰਦੀ ਆ। ਜਦੋਂ ਸਪੋਰਟ ਹੁੰਦੀ ਆ ਪਾਰਟੀ ਦੀ ਤਾਂ ਲੋਕ ਇਸ ਚੀਜ਼ ਨੂੰ ਸੋਚਦੇ ਨੇ।
ਤੁਹਾਡੇ ਦੇ ਦੂਜੇ ਨੰਬਰ ਤੇ ਕਿਹੜੀ ਪਾਰਟੀ ਦਾ ਉਮੀਦਵਾਰ ਆ?
ਦੂਸਰੇ ਨੰਬਰ ਤੇ ਬੀਜੇਪੀ ਜੀ।
ਠੀਕ ਹੈ ਜੀ।
ਇਹ ਰਿਜ਼ਲਟ ਪੰਜ ਨੰਬਰ ਵਾਰਡ ਦਾ ਹੈ ਜੀ।
ਕਿਹੜੀ ਪਾਰਟੀ ਦੇ ਵਿੱਚ ਸੀਗੇ, ਕਿੰਨੀਆਂ ਵੋਟਾਂ ਤੇ ਜਿੱਤੇ?
ਆਮ ਆਦਮੀ ਪਾਰਟੀ ਤੋਂ ਸੀ, ਅ, ਸਾਨੂੰ ਪਈ ਹੈ ਡੇਢ ਸੌ ਵੋਟ ਜੀ ਔਰ ਵੋਟਾਂ ਦੇ ਯਾਨੀ ਕਿ ਸੈਕੰਡ ਤੇ ਕਹਿ ਸਕਦੇ ਹਾਂ ਅਸੀਂ ਭਾਜਪਾ ਵਾਲੇ ਆਏ ਜੀ ਔਰ ਥਰਡ ਤੇ ਪੰਜੇ ਵਾਲੇ, ਫੋਰਥ ਉੱਪਰ ਆਏ ਜੀ ਟਰੱਕ ਵਾਲੇ ਔਰ ਸਿਕਸਥ ਤੇ ਹਾਥੀ ਵਾਲੇ।
ਭਾਜਪਾ ਕਿੰਨੀ ਵੋਟ ਤੇ
ਇੱਕ ਇੱਕ ਰਹਿ ਗਿਆ ਜੀ ਪਾਰਟੀ ਵੱਲੋਂ।
ਤੁਹਾਡੇ ਮਤਲਬ ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
ਵੋਟਾਂ ਬਿਲਕੁਲ ਮਤਲਬ ਕਿ ਅਪਰੋਕਸੀਮੇਟ ਤਿੰਨਾਂ ਕੈਂਡੀਡੇਟ ਸੇਮ ਜਿਹੇ ਰਹੀਆਂ ਨੇ। ਸਾਡੀਆਂ ਡੇਢ ਸੌ ਆ, ਭਾਜਪਾ ਦੀਆਂ ਇੱਕ ਸੌ ਇਕਤਾਲੀ ਆ, ਪੰਜੇ ਦੀਆਂ ਇੱਕ ਸੌ ਤੀਹ ਆ ਜੀ।
ਕਿੰਨੀ
ਭਾਜਪਾ ਦੇ ਕਿਹੜੇ ਸੀ ਕੈਂਡੀਡੇਟ?
ਅ, ਉਹ ਮੇਰੇ ਵੱਡੇ ਵੀਰ ਜੀ ਸੀਗੇ, ਕੀ ਨਾਮ ਆ ਉਹਨਾਂ ਦਾ, ਅ, ਰਾਣੇ ਗੁਰਜੀਤ ਕੌਰ। ਅੱਛਾ ਹਾਂਜੀ, ਭਾਬੀ ਜੀ ਸੀ ਉਧਰੋਂ।
ਹੁਣ ਨੌ ਵੋਟਾਂ ਤੇ ਜਿੱਤ ਪ੍ਰਾਪਤ।
ਹਾਂਜੀ।
ਉਮੀਦਵਾਰ, ਜੇਤੂ ਉਮੀਦਵਾਰ ਦਾ ਨਾਮ ਕੀ ਹੈ ਜਿਹੜੇ ਕਿੰਨੇ?
ਰੇਸ਼ਮਾ ਜੀ, ਵਾਈਫ ਆਫ ਸੁਰਜੀਤ ਖਾਨ ਸਿਟੀ।
ਕਿੰਨੇ ਨੰਬਰ ਵਾਰਡ ਹੈ ਜੀ ਇਹ?
ਪੰਜ ਨੰਬਰ ਵਾਰਡ ਜੀ।